ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੰਦੀਪ ਦਾ ਵਿਆਹ ਹੋਇਆ ਸੀ ਤੇ ਆਪਾਂ ਨੂੰ ਪਤਾ ਹੈ ਕਿ ਉਹ ਆਪਣੀ ਜ਼ਿੰਦਗੀ ਹੁਣ ਖੁਸ਼ਹਾਲ ਬਤੀਤ ਕਰਨ ਲੱਗੀ ਹੈ ਤੇ ਉਸ ਨੂੰ ਇਹ ਨਹੀਂ ਪਤਾ ਸੀ ਕਿ ਹੁਣ ਉਸ ਦੀ ਜ਼ਿੰਦਗੀ ਵਿੱਚ ਪਹਿਲਾਂ ਵਾਂਗ ਹੀ ਮੁਸ਼ਕਿਲਾਂ ਆਉਣ ਵਾਲੀਆਂ ਹਨ। ਜਿੱਦਾਂ ਕਿ ਸੰਦੀਪ ਦੇ ਪਹਿਲੇ ਸਹੁਰਿਆਂ ਨੂੰ ਹਜੇ ਤੱਕ ਇਹ ਨਹੀਂ ਪਤਾ ਹੁੰਦਾ ਕਿ ਉਸ ਦਾ ਦੂਜਾ ਵਿਆਹ ਹੋ ਚੁੱਕਿਆ ਹੈ, ਉਹ ਵੀ ਇੰਨੇ ਅਮੀਰ ਘਰ ਵਿੱਚ। ਜਦ ਸੰਦੀਪ ਦੀ ਸੱਸ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹ ਗੁੱਸੇ ਵਿੱਚ ਆ ਜਾਂਦੀ ਹੈ। ਉਹ ਸੋਚਦੀ ਹੈ ਕਿ ਇਸ ਦੀ ਹਿੰਮਤ ਕਿਵੇਂ ਹੋਈ ਸਾਥੋਂ ਬਿਨਾਂ ਪੁੱਛੇ ਕਿਤੇ ਹੋਰ ਵਿਆਹ ਕਰਾਉਣ ਦੀ। ਪਹਿਲਾਂ ਤਾਂ ਮੇਰੇ ਪੁੱਤ ਨੂੰ ਖਾ ਗਈ ਹੈ ਅਤੇ ਉਸ ਤੋਂ ਬਾਅਦ ਮੇਰੀ ਪੋਤੀ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ ਹੈ। ਜਿਹੜੀ ਉਸਦੇ ਹਿੱਸੇ ਜ਼ਮੀਨ ਆਉਂਦੀ ਸੀ, ਉਹ ਵੀ ਵੇਚ ਵੱਟ ਕੇ ਆਪਣੇ ਭਰਾ ਭਰਜਾਈ ਨੂੰ ਖਵਾ ਦਿੱਤੀ। ਹੁਣ ਸੰਦੀਪ ਦੀ ਸੱਸ ਕਹਿੰਦੀ ਹੈ ਕਿ ਹੁਣ ਇਹ ਅਗਲੇ ਘਰ ਨੂੰ ਲੁੱਟਣ ਚਲੀ ਗਈ ਹੈ, ਪਰ ਮੈਂ ਏਦਾਂ ਨਹੀਂ ਹੋਣ ਦੇਵਾਂਗੀ। ਹੁਣ ਸੰਦੀਪ ਦੀ ਸੱਸ ਕਹਿੰਦੀ ਹੈ ਕਿ ਜਦ ਸਾਰਾ ਪੈਲੀ ਦਾ ਹਿੱਸਾ ਇਹਦੇ ਭਰਾ ਭਰਜਾਈ ਨੇ ਖਾਧਾ ਹੈ, ਤਾਂ ਹੁਣ ਉਹੀ ਇਸ ਨੂੰ ਸਾਰੀ ਉਮਰ ਸਾਂਭਣਗੇ। ਇਹਨਾਂ ਗੱਲਾਂ ਨੂੰ ਸੋਚਦੇ ਹੋਏ ਸੰਦੀਪ ਦੀ ਸੱਸ ਉਸਦੇ ਨਵੇਂ ਸਹੁਰੇ ਪਰਿਵਾਰ ਦਾ ਪਤਾ ਕਰਦੀ ਹੈ। ਇਹਨਾਂ ਗੱਲਾਂ ਦਾ ਪਤਾ ਕਰਨ ਤੋਂ ਬਾਅਦ ਉਹ ਪਾਲੀ ਨੂੰ ਮਿਲਦੀ ਹੈ। ਪਾਲੀ ਨੂੰ ਮਿਲ ਕੇ ਉਹ ਸਾਰੀਆਂ ਗੱਲਾਂ ਦੱਸਦੀ ਹੈ ਅਤੇ ਦੱਸਦੀ ਹੈ ਕਿ ਉਹ ਪਹਿਲਾਂ ਮੇਰੀ ਨੂੰਹ ਸੀ, ਪਹਿਲਾਂ ਸਾਡੇ ਘਰੇ ਇੰਨਾ ਕਲੇਸ਼ ਹੋਇਆ, ਇਹ ਮੇਰੇ ਪੁੱਤ ਨੂੰ ਖਾ ਗਈ ਤੇ ਉਸ ਦੇ ਹਿੱਸੇ ਆਉਂਦੀ ਜ਼ਮੀਨ ਵੀ ਖਾ ਗਈ। ਇਸ ਦੇ ਪੇਕੇ ਵੀ ਇਸ ਨੂੰ ਨਹੀਂ ਝੱਲਦੇ। ਪਹਿਲਾਂ ਤਾਂ ਇਹ ਮੇਰੇ ਕੋਲ ਆ ਜਾਂਦੀ ਸੀ ਤੇ ਹੁਣ ਇਸ ਦੇ ਦੂਸਰਾ ਵਿਆਹ ਕਰਵਾ ਲਿਆ। ਫਿਰ ਸੰਦੀਪ ਦੀ ਸੱਸ ਪਾਲੀ ਨੂੰ ਕਹਿੰਦੀ ਹੈ ਕਿ ਤੁਸੀਂ ਇਸ ਤੋਂ ਬਚ ਕੇ ਹੀ ਰਹੋ, ਇਹ ਸਾਰੀ ਜ਼ਮੀਨ ਜਾਇਦਾਦ ਖਾ ਕੇ ਚਲੀ ਜਾਂਦੀ ਹੈ ਤੇ ਸਾਰਾ ਕੁਝ ਆਪਣੇ ਭਰਾ ਭਰਜਾਈ ਨੂੰ ਖਵਾ ਦਿੰਦੀ ਹੈ। ਤੇ ਪਾਲੀ ਸਾਰਾ ਕੁਝ ਸੁਣ ਲੈਂਦੀ ਹੈ, ਪਰ ਇੱਕ ਵਾਰ ਵੀ ਹੰਗੂਰਾ ਨਹੀਂ ਭਰਦੀ, ਕਿਉਂਕਿ ਸੰਦੀਪ ਨੂੰ ਆਈ ਨੂੰ ਹੁਣ ਇੱਥੇ ਕਾਫੀ ਟਾਈਮ ਹੋ ਗਿਆ ਸੀ। ਉਹ ਸੋਚਦੀ ਹੈ ਕਿ ਮੈਨੂੰ ਤਾਂ ਸੰਦੀਪ ਇਹੋ ਜਿਹੀ ਕੁੜੀ ਨਹੀਂ ਲੱਗਦੀ, ਉਹ ਤਾਂ ਸੁਲਝੇ ਹੋਈ ਕੁੜੀ ਹੈ। ਫਿਰ ਪਾਲੀ ਸੰਦੀਪ ਦੀ ਸੱਸ ਨੂੰ ਕਹਿੰਦੀ ਹੈ ਕਿ ਇਹ ਸਾਡੇ ਘਰ ਦਾ ਮਸਲਾ ਹੈ, ਅਸੀਂ ਆਪੇ ਹੀ ਇਸ ਨੂੰ ਹੱਲ ਕਰ ਲਵਾਂਗੇ। ਪਾਲੀ ਕਹਿੰਦੀ ਹੈ ਕਿ ਹੁਣ ਸੰਦੀਪ ਸਾਡੇ ਘਰ ਦੀ ਨੂੰਹ ਹੈ, ਤੁਹਾਨੂੰ ਇਸ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਤਾਂ ਸੰਦੀਪ ਦੀ ਸੱਸ ਸੋਚਦੀ ਹੈ ਕਿ ਪਾਲੀ ਨੇ ਇਸ ਨੂੰ ਕੁਝ ਨਹੀਂ ਕਿਹਾ ਹੋਣਾ। ਪਾਲੀ ਨੇ ਇਸ ਨੂੰ ਕੁਝ ਕਿਹਾ ਹੁੰਦਾ ਤਾਂ ਉਹ ਹੁਣ ਤੱਕ ਤਾਂ ਸੰਦੀਪ ਆਪਣੇ ਪੇਕੇ ਘਰ ਆ ਗਈ ਹੋਣੀ ਸੀ। ਸੰਦੀਪ ਦੀ ਸੱਸ ਸੋਚਦੀ ਹੈ ਕਿ ਹੁਣ ਮੈਨੂੰ ਇਸ ਦੇ ਸਹੁਰੇ ਘਰ ਹੀ ਜਾਣਾ ਪਵੇਗਾ। ਤਾਂ ਸੰਦੀਪ ਦੀ ਸੱਸ ਉਸ ਦੇ ਸਹੁਰੇ ਘਰ ਜਾਂਦੀ ਹੈ।
ਕਵਲ ਅੱਗੇ ਜਾ ਕੇ ਸਾਰੀਆਂ ਗੱਲਾਂ ਕਰਨ ਲੱਗ ਜਾਂਦੀ ਹੈ ਤਾਂ ਸੰਦੀਪ ਹੱਥ ਜੋੜਦੀ ਹੈ ਕਿ ਤੁਸੀਂ ਮੇਰਾ ਘਰ ਬਰਬਾਦ ਨਾ ਕਰੋ। ਜਦੋਂ ਮੈਂ ਤੁਹਾਡੇ ਕੋਲ ਆਈ ਸੀ ਤਾਂ ਤੁਸੀਂ ਮੈਨੂੰ ਰੱਖਣਾ ਨਹੀਂ ਚਾਹੁੰਦੇ ਸੀ ਤੇ ਮੇਰਾ ਪੇਕਾ ਪਰਿਵਾਰ ਵੀ ਮੈਨੂੰ ਆਪਣੇ ਕੋਲ ਨਹੀਂ ਰੱਖਣਾ ਚਾਹੁੰਦਾ। ਜੇ ਹੁਣ ਮੈਂ ਵਿਆਹੀ ਗਈ ਹਾਂ ਤਾਂ ਮੇਰੇ ਘਰ ਵਿੱਚ ਦਖਲ ਅੰਦਾਜ਼ੀ ਨਾ ਦਿਓ, ਮੈਨੂੰ ਤੇ ਮੇਰੀ ਧੀ ਨੂੰ ਹੁਣ ਇੱਥੇ ਜਿਉਂ ਲੈਣ ਦਿਓ। ਕਵਲ ਕਹਿੰਦਾ ਹੈ ਕਿ ਤੈਨੂੰ ਕੋਈ ਸਫਾਈ ਦੇਣ ਦੀ ਲੋੜ ਨਹੀਂ, ਮੈਨੂੰ ਪਤਾ ਹੈ ਕਿ ਤੂੰ ਕਿੱਦਾਂ ਦੀ ਕੁੜੀ ਹੈ। ਜਦ ਕਵਲ ਇੰਨੀ ਗੱਲ ਕਹਿੰਦਾ ਹੈ ਤਾਂ ਸੰਦੀਪ ਦੀ ਸੱਸ ਸੋਚਦੀ ਹੈ ਕਿ ਮੇਰੀ ਤਾਂ ਇੱਥੇ ਦਾਲ ਨਹੀਂ ਗਲਣੀ। ਸੋ ਇਸੇ ਦੇ ਨਾਲ ਹੀ ਵੀਡੀਓ ਇੱਥੇ ਖਤਮ ਹੋ ਜਾਂਦੀ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।